ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420।
ਲੜਾਂਗੇ, ਕਾਮਯਾਬ ਹੋਵਾਂਗੇ। ਤੁਸੀਂ ਬਾਈ ਦੇ ਹੱਕ ਨਾਲ ਧੰਨਵਾਦ। ਹੁਣ ਚੁੱਪਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਕਰਦੀ ਕੀ?
ਵੀ ਇਹ ਸਰਕਾਰ ਜਿਹੜੀ ਆ, ਲਗਾਤਾਰ ਜਦੋਂ ਦੀ ਹੋਂਦ ਦੇ ਵਿੱਚ ਆਈ ਆ ਤੇ ਧੱਕਾ ਤੇ ਸਾਰਿਆਂ ਨੇ ਹੋ ਰਿਹਾ, ਪਰ ਮੁਲਾਜ਼ਮ ਵਰਗ ਦੇ ਨਾਲ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ, ਕਿਉਂਕਿ ਪਤਾ ਨਹੀਂ ਇਹਨਾਂ ਦੀ ਇਹ ਸਮਝ ਤੋਂ ਬਾਹਰ ਆ ਵੀ ਜੇ ਇੰਨਾ ਬਹੁਮਤ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਤੇ ਉਹਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਵਾ। ਮੁਲਾਜ਼ਮਾਂ ਨੇ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾਈਆਂ ਸੀ। ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਆਸ ਸੀ ਵੀ ਸਾਨੂੰ ਇਹ ਰੈਗੂਲਰ ਕਰਨਗੇ। ਬਾਕੀ ਜਿਹੜੇ ਮੁਲਾਜ਼ਮਾਂ ਦੇ ਰਹਿੰਦੇ ਬਕਾਏ ਆ, ਉਹਨਾਂ ਦੀ ਆਸ ਸੀ ਵੀ ਸਾਨੂੰ ਇਹ ਦੇਣਗੇ, ਜਿਸ ਤਰ੍ਹਾਂ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, ਉਹ ਕੁਝ ਵਰਗ ਦੇ ਲੋਕ ਆ ਜਿਨ੍ਹਾਂ ਨੂੰ 58% ਮਿਲਣ ਡਿਆ, ਕਿਸੇ ਨੂੰ 45 ਮਿਲਣ ਡਿਆ। ਇਹ ਜਿਹੜਾ ਵਾ ਪਾੜਾ ਜਿਹੜਾ ਵਾ, ਇਹ ਸਹੀ ਨਹੀਂ ਗਾ। ਉਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਫਿਰ ਇਹਨਾਂ ਨੇ ਹੋਰ 1 ਸਾਲ ਤੱਕ, 1.5 ਸਾਲ ਤੱਕ ਲੋਕਾਂ ਵਿੱਚ ਜਾਣਾ ਔਰ ਇਹਨਾਂ ਲੋਕਾਂ ਨੇ ਫਿਰ ਇਹਨਾਂ ਨੂੰ ਵੋਟਾਂ ਪਾਉਣੀਆਂ। ਤੇ ਜੇ ਇਹ ਆਪਣੀਆਂ ਨੀਤੀਆਂ ਨੂੰ ਸੁਧਾਰਨ ਔਰ ਮੁਲਾਜ਼ਮਾਂ ਦੇ ਜਿਹੜੇ ਮਸਲੇ ਆ, ਉਹ ਪਹਿਲ ਦੇ ਆਧਾਰ ਤੇ ਹੱਲ ਕਰਨ, ਇਹ ਸਾਡੀ ਅਪੀਲ ਆ ਸਰਕਾਰ ਨੂੰ। ਤੇ ਮੁਲਾਜ਼ਮ ਜਿਹੜਾ ਹੁੰਦਾ ਵਾ, ਉਹ ਸਰਕਾਰ ਦਾ ਬਹੁਤ ਅਨਿੱਖੜਵਾਂ ਅੰਗ ਹੁੰਦਾ।
ਸਰਕਾਰਾਂ ਨਾਲ ਪਹਿਲੇ ਮੀਟਿੰਗ ਹੋਈਆਂ ਕੋਈ ਜਥੇਬੰਦੀ ਦੀਆਂ?
ਬਹੁਤ ਜ਼ਿਆਦੀਆਂ। ਇਹ ਪਹਿਲੀ ਸਰਕਾਰ ਆ ਕਿ ਜਿਹਦੇ ਨਾਲ ਮੀਟਿੰਗਾਂ ਬਹੁਤ ਜ਼ਿਆਦੀਆਂ ਹੋਈਆਂ, ਪਰ ਉਹਦਾ ਰਿਜ਼ਲਟ ਕੋਈ ਨਹੀਂ ਨਿਕਲਿਆ।
ਕੀ ਫਿਰ ਸਰਕਾਰ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਨੂੰ ਸਾਡੀ ਇਹੋ ਬੇਨਤੀ ਆ ਵੀ ਜੋ ਮੁਲਾਜ਼ਮਾਂ ਦੇ ਮਸਲੇ ਆ, ਸਰਕਾਰ ਮੰਨਦੀ ਆ। ਹਰ ਵਾਰੀ ਜਦੋਂ ਮੀਟਿੰਗ ਹੁੰਦੀ ਆ, ਕਹਿੰਦੇ ਵੀ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ, ਇਹ ਹੱਲ ਹੋਣੀਆਂ ਚਾਹੀਦੀਆਂ, ਪਰ ਫਿਰ ਪਤਾ ਨਹੀਂ ਕੀ ਗੱਲ ਹੁੰਦੀ ਆ, ਫਿਰ ਬੈਕ ਗੇਅਰ ਲੱਗ ਜਾਂਦਾ ਇਹਨਾਂ ਦਾ। ਕੀ ਇਹਨਾਂ ਦੀ ਮਜਬੂਰੀ ਆ? ਉਹ ਇਹ ਕਰਕੇ ਪਤਾ ਸਰਕਾਰ ਨੂੰ ਵੀ ਆ ਕਿ ਮੁਲਾਜ਼ਮ ਜੇ ਕੋਈ ਅੱਜ ਸੜਕਾਂ ਦੇ ਉੱਤੇ ਆ ਤੇ ਮੁਲਾਜ਼ਮ ਸਹੀ ਆਪਣੀ ਜਗ੍ਹਾ ਦੇ ਉੱਤੇ।
ਕਿੱਥੋਂ ਆਏ?
ਅਵਤਾਰ ਸਿੰਘ ਬਮਰਾ ਜੀ, ਪ੍ਰਧਾਨ ਸਿਟੀ ਸਰਕਲ ਅੰਮ੍ਰਿਤਸਰ। ਅਸੀਂ ਪੰਜਾਬ ਸਰਕਾਰ ਦੀ ਮੁਲਾਜ਼ਮ ਮਾਰੂ ਨੀਤੀ, ਪੈਨਸ਼ਨਰ ਮਾਰੂ ਨੀਤੀ ਦੇ ਖਿਲਾਫ ਇੱਥੇ ਅੱਜ ਮੁਜ਼ਾਹਰਾ ਕਰ ਰਹੇ ਹਾਂ, ਕਿਉਂ ਕਿ ਆਲੇ ਦੁਆਲੇ ਦੇਖੋ ਕਿ ਪੰਜਾਬ ਦੀ ਜਿਹੜੀ ਪ੍ਰਾਪਤੀ ਅਸੀਂ ਬਣਾਈ ਆ ਮਿਹਨਤ ਕਰਕੇ, ਜਿੰਨੇ ਮੁਲਾਜ਼ਮਾਂ ਨੇ ਬਣਾਈ ਆ, ਉਹ ਇਹ ਮਿੱਟੀ ਦੇ ਭਾਅ ਵੇਚ ਰਹੇ ਨੇ ਅਤੇ ਆਪਣੇ ਚਹੇਤਿਆਂ ਨੂੰ ਇਹ ਵੇਚ ਰਹੇ ਨੇ। ਬਾਕੀ ਸਰਕਾਰ ਜਿਹੜੀ ਹੈ, ਪੈਨਸ਼ਨਰਾਂ ਦੇ ਨਾਲ ਬੜਾ ਧੱਕਾ ਕਰ ਰਹੀ ਹੈ ਤੇ ਰੈਗੂਲਰ ਕਰਮਚਾਰੀਆਂ ਦੇ ਨਾਲ ਬਹੁਤ ਧੱਕਾ ਕਰ ਰਹੀ ਹੈ। ਅੱਜ ਦੀਆਂ ਦੇਖੋ, ਮਾੜੀਆਂ ਮਾੜੀਆਂ ਜਿਹੜੀਆਂ ਸਟੇਟਾਂ ਨੇ, ਜਿਨ੍ਹਾਂ ਦਾ ਕਿਸੇ ਖਾਤੇ 'ਚ ਨਾਂ ਨਹੀਂ ਚੱਲਦਾ, ਉਹ ਅੱਜ 16% ਡੀਏ ਦੇ ਕੇ ਤੇ ਉਹਨਾਂ ਨੂੰ ਸੰਤੁਸ਼ਟ ਕੀਤਾ ਗਿਆ। ਪਰ ਪੰਜਾਬ ਦੀ ਇਹ ਨਾਦਰਸ਼ਾਹੀ ਸਰਕਾਰ ਜਿਹੜੀ ਹੈ, ਇਹ ਮੁਲਾਜ਼ਮ ਪੈਨਸ਼ਨਰ ਵਿਰੋਧੀ ਸਰਕਾਰ ਜਿਹੜੀ ਹੈ, ਇਹ ਇਹਨਾਂ ਦੇ ਨਾਲ ਪਤਾ ਨਹੀਂ ਕਿਸ ਹਿਸਾਬ ਦਾ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਅੱਜ ਤੱਕ 16% ਡੀਏ ਨਹੀਂ ਇਹਨਾਂ ਨੇ ਦਿੱਤਾ। ਜਿਹੜੇ ਰਿਟਾਇਰ ਕਰਮਚਾਰੀ 16 ਤੋਂ ਪਹਿਲਾਂ ਹੋਏ ਸੀ, ਉਹਨਾਂ ਨੂੰ 2.8 ਦਾ ਫੈਕਟਰ ਨਹੀਂ ਦਿੱਤਾ ਗਿਆ। 16 ਤੋਂ ਪਹਿਲਾਂ ਜਿਹੜਾ ਆਪਣਾ ਸਾਡਾ ਡੀਏ ਸੀ, 113 ਦੀ ਬਜਾਏ 125 ਹੋਣਾ ਚਾਹੀਦਾ ਸੀ, ਉਹ ਵੀ ਇਹਨਾਂ ਨੇ ਸਾਡਾ ਅਪ ਟੂ ਡੇਟ ਤੱਕ ਨਹੀਂ ਕੀਤਾ। ਜਿਹੜੀਆਂ ਇਸ ਮੁਲਾਜ਼ਮ ਮਾਰੂ ਨੀਤੀਆਂ ਦੇ ਖਿਲਾਫ ਹੁਣ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹਾਂ ਕਿ ਸਰਕਾਰ ਜੋ ਕਰ ਰਹੀ ਹੈ, ਸਾਡੇ ਨਾਲ ਧੱਕਾ ਕਰ ਰਹੀ ਹੈ। ਸਾਡੀਆਂ ਤਨਖਾਹਾਂ ਦਿਨ ਪ੍ਰਤੀ ਦਿਨ ਬਹੁਤ ਬਹੁਤ ਘਟਦੀਆਂ ਜਾ ਰਹੀਆਂ। ਇੱਕ ਜਜ਼ੀਆ ਟੈਕਸ, ਜਜ਼ੀਆ ਟੈਕਸ 200 ਰੁਪਿਆ ਇਹਨਾਂ ਨੇ ਡਿਵੈਲਪਮੈਂਟ ਟੈਕਸ ਸਾਡੇ ਤੇ ਲਾਇਆ, ਜਿਹੜਾ ਗੈਰ ਕਾਨੂੰਨੀ ਹੈ। 200 ਰੁਪਿਆ ਸਾਡਾ ਜਬਰੀ ਤੌਰ ਤੇ ਕੱਟੀ ਜਾ ਰਹੇ ਨੇ। ਉਹਦੇ ਲਈ ਵੀ ਇਹਨਾਂ ਨੂੰ ਲੱਖ ਜੁਰਮਾਨਾ ਕਰ ਚੁੱਕੇ ਹਾਂ, ਪਰ ਇਹਨਾਂ ਨੇ ਸਾਨੂੰ ਅੱਜ ਤੱਕ ਉਹਦਾ ਵੀ
ਪੰਜਾਬ ਤੋਂ ਜਥੇਬੰਦੀ ਤੁਹਾਡੀ ਪਹੁੰਚੀ ਹੈ ਜੀ?
ਪੰਜਾਬ ਸੂਬਾ ਪ੍ਰਧਾਨ ਸਾਡੇ ਮਾਨਯੋਗ ਸਾਹਿਬ ਬਾਬਾ ਅਮਰਜੀਤ ਸਿੰਘ, ਜਿਹੜੇ ਸਾਡੇ ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਉਹਦੀ ਨੁਮਾਇੰਦਗੀ ਕਰ ਰਹੇ ਆ, ਉਹ ਅਸੀਂ ਇੱਥੇ ਬੜਾ ਵਿਸ਼ਾਲ ਬੱਸਾਂ ਦੇ ਰਾਹੀਂ, ਆਪਣੇ ਟਰੱਕਾਂ ਦੇ ਰਾਹੀਂ, ਕਾਰਾਂ ਦੇ ਰਾਹੀਂ ਅਸੀਂ ਇੱਥੇ ਵਿਸ਼ਾਲ ਮਤਲਬ ਆਪਣਾ ਇਕੱਠ ਕਰਕੇ ਇੱਥੇ ਪਹੁੰਚੇ ਆ, ਤਾਂ ਕਿ ਇੱਥੋਂ ਦੇ ਬਿਜਲੀ ਮੰਤਰੀ ਜਿਹੜਾ ਕੁੰਭਕਰਨੀ ਨੀਂਦ ਸੁੱਤਾ, ਉਹਨੂੰ ਇਹ ਜਗਾਇਆ ਜਾਵੇ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਜਿਹੜਾ ਮੰਗਾਂ ਜਿਹੜੀਆਂ ਉਹਨਾਂ ਨੂੰ ਲਾਗੂ ਕੀਤਾ ਜਾਵੇ। ਮੰਨੀਆਂ ਹੋਈਆਂ ਮੰਗਾਂ ਵੀ ਜਿਹੜੇ ਲਾਗੂ ਨਹੀਂ ਕਰਦੇ।
ਕੀ ਸਰਕਾਰ ਨੂੰ ਬੇਨਤੀ ਕੀ ਕਰੋਗੇ?
ਸਰਕਾਰ ਨੂੰ ਇਹੀ ਬੇਨਤੀ ਕਰਾਂਗੇ, ਅਪੀਲ ਵੀ ਕਰਦੇ ਆ ਕਿ ਸਾਡੀਆਂ ਮੰਗਾਂ ਜਿਹੜੀਆਂ ਜਲਦੀ ਤੋਂ ਜਲਦੀ ਹੱਲ ਕੀਤੀਆਂ ਜਾਣ। ਨਾ ਕਰਨ ਦੀ ਸੂਰਤ ਵਿੱਚ ਜੋ ਸੂਬਾ ਕਮੇਟੀ ਅਗਲਾ ਨੈਕਸਟ ਪ੍ਰੋਗਰਾਮ ਜੋ ਸੰਘਰਸ਼ ਉਲੀਕੇਗੀ, ਉਹਦੇ ਤੇ ਪਹਿਰਾ ਦਿੱਤਾ ਜਾਏਗਾ।